ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਿਆਰਾਂ ਕੁੜੀਆਂ ਤੇ ਗਿਆਰਾਂ ਦੇ ਮੁੰਡਿਆਂ ਦੇ ਨੰਬਰ ਸਮੇਤ ਨੋਟ ਕਰੋ ਜੀ ਰਿਸ਼ਤੇ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਹੁਣ ਤੱਕ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਮੁੰਡੇ ਕੁੜੀਆਂ ਦੇ ਰਿਸ਼ਤੇ ਹੋ ਚੁੱਕੇ ਆ ਜੀ, ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਦੀ ਅਸੀਂ ਐਡ ਲਗਾਉਂਦੇ ਆ ਜਾਂ ਫਿਰ ਅਸੀਂ ਖੁਦ ਰਿਸ਼ਤਾ ਮੈਚ ਕਰਕੇ ਦਿੰਨੇ ਆ ਜੀ। ਰਿਸ਼ਤਾ ਹੈ ਜੀ ਦੋ ਸੌ ਨੜਿੰਨਵੇਂ ਨੰਬਰ, ਨਾਮ ਕਿਰਨਪ੍ਰੀਤ ਕੌਰ, ਘਰੇਲੂ ਕੁੜੀ ਦਾ ਰਿਸ਼ਤਾ ਹੈਗਾ, ਜੱਟ ਸਿੱਖ ਕਾਸਟ ਹੈ, ਜ਼ਿਲ੍ਹਾ ਅੰਮ੍ਰਿਤਸਰ ਹੈ, ਜਨਮ ਮਿਤੀ ਦਸ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਛਿਆਨਵੇਂ, ਕੋਰਸ ਜੀਐਨਐਮ ਨਰਸਿੰਗ, ਹਾਈਟ ਪੰਜ ਦੋ ਆ, ਮਾਤਾ ਪਿਤਾ ਨੌਕਰੀ ਤੋਂ ਰਿਟਾਇਰਡ ਆ, ਦੋ ਭੈਣਾਂ, ਇੱਕ ਭਰਾ, ਭਰਾ ਆਸਟ੍ਰੇਲੀਆ ਪੀਆਰ ਆ ਤੇ ਭੈਣ ਆਸਟ੍ਰੇਲੀਆ। ਅੰਮ੍ਰਿਤਸਰ ਜ਼ਿਲ੍ਹੇ ਨੂੰ ਪਹਿਲ ਆ, ਮੁੰਡਾ ਵੈਸ਼ਨੂ ਹੀ ਹੋਵੇ। ਅਗਲਾ ਰਿਸ਼ਤਾ ਆਇਆ ਪੂਰਾ ਤਿੰਨ ਸੌ ਨੰਬਰ ਫਾਈਲ, ਜ਼ਿਲ੍ਹਾ ਤਰਨਤਾਰਨ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਬੋਰਨ ਅਕਤੂਬਰ ਉੱਨੀ ਸੌ ਸਤਾਨਵੇਂ, ਹਾਈਟ ਪੰਜ ਛੇ, study B S c nursing, father farmer ਹੈ, ਮਦਰ ਹਾਊਸਵਾਈਫ, ਦੋ sister, one brother from Tarn Taran. Requirement boy must be P R ਹੋਵੇ, ਕੈਨੇਡਾ, U S A, Australia belong ਕਰਦਾ ਹੋਵੇ ਜੀ, ਜੱਟ ਸਿੱਖ ਫੈਮਿਲੀ ਤੋਂ ਹੋਵੇ ਤੇ ਹਾਈਟ ਪੰਜ ਗਿਆਰਾਂ ਤੋਂ ਘੱਟ ਨਾ ਹੋਵੇ, ਜ਼ਮੀਨ ਹੋਵੇ ਤੇ ਨਾਲ ਪੀਆਰ ਹੋਵੇ ਤੇ ਏਰੀਆ ਸਿਰਫ ਓਨਲੀ ਤਰਨਤਾਰਨ ਹੋਵੇ, ਪੰਜ ਕਿੱਲੇ ਜ਼ਮੀਨ ਹੋਵੇ। ਅਗਲਾ ਰਿਸ਼ਤਾ ਆਇਆ ਤਿੰਨ ਸੌ ਇੱਕ, ਜ਼ਿਲ੍ਹਾ ਰੋਪੜ ਤੋਂ ਆ, ਨਾਮ ਕੌਰ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਬੋਰਨ ਉੱਨੀ ਸੌ ਤਰਾਨਵੇਂ, ਹਾਈਟ ਪੰਜ ਪੰਜ, ਕੁਆਲੀਫਿਕੇਸ਼ਨ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਤੇ ਨੀਡ ਮੁੰਡਾ ਇਟਲੀ ਦਾ ਪੀਆਰ ਹੋਵੇ, ਚਾਹੇ ਮੁੰਡਾ ਤਲਾਕਸ਼ੁਦਾ ਹੋਵੇ ਪਰ ਬੱਚਾ ਨਾ ਹੋਵੇ ਜੀ। ਕੁੜੀ ਸੋਹਣੀ ਸੁਨੱਖੀ ਤੇ ਅਨਮੈਰਿਡ ਆ। ਅਗਲਾ ਰਿਸ਼ਤਾ ਹੈ ਜੀ ਤਿੰਨ ਸੌ ਤਿੰਨ ਨੰਬਰ, ਆਸਟ੍ਰੇਲੀਆ ਪੀਆਰ ਕੁੜੀ ਹੈ, ਨਾਮ ਕੌਰ, ਪਤਾ ਅੰਮ੍ਰਿਤਸਰ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਂ, ਉਮਰ ਪੱਚੀ ਅੱਠ ਉੱਨੀ ਸੌ ਛਿਆਨਵੇਂ, ਕੱਦ ਪੰਜ ਛੇ, ਪੜ੍ਹਾਈ ਬੀਟੈਕ, ਪਰਿਵਾਰ ਚ ਮਾਤਾ ਪਿਤਾ, ਇੱਕ ਭਰਾ, ਭਰਾ ਮੈਰਿਡ ਆ, ਫਾਦਰ ਸਰਕਾਰੀ ਜੌਬ, ਮਦਰ ਹਾਊਸਵਾਈਫ। ਕੁੜੀ ਪੀਆਰ ਹੈ ਜੀ। ਮੰਗ ਹੈ ਜੀ ਮੁੰਡਾ ਆਸਟ੍ਰੇਲੀਆ ਦਾ ਪੀਆਰ ਹੋਵੇ, ਜ਼ਮੀਨ ਪੰਜ ਕਿੱਲੇ ਤੋਂ ਉੱਪਰ ਹੀ ਹੋਵੇ, ਕੁੜੀ ਬਹੁਤ ਸੋਹਣੀ ਸੁਨੱਖੀ ਆ। ਅਗਲਾ ਰਿਸ਼ਤਾ ਹੈ ਜੀ ਤਿੰਨ ਸੌ ਚਾਰ ਨੰਬਰ, ਜ਼ਿਲ੍ਹਾ ਤਰਨਤਾਰਨ ਤੋਂ ਆ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਦੋ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਨਰਸ ਕੈਨੇਡਾ। ਕੁੜੀ ਕੈਨੇਡਾ 'ਚ ਪੀਆਰ ਆ। ਕੁੜੀ ਲਈ ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਮੁੰਡੇ ਦੀ ਹਾਈਟ ਪੰਜ ਅੱਠ ਹੋਵੇ ਜੀ। ਏਰੀਆ ਨੂੰ ਪਹਿਲ ਦਿੱਤੀ ਹੈ ਜੀ ਇਸ ਪਰਿਵਾਰ ਨੇ ਤਰਨਤਾਰਨ, ਅੰਮ੍ਰਿਤਸਰ ਤੇ ਮੋਗਾ। ਅਗਲਾ ਰਿਸ਼ਤਾ ਆਇਆ ਤਿੰਨ ਸੌ ਪੰਜ, ਜ਼ਿਲ੍ਹਾ ਫਰੀਦਕੋਟ ਤੋਂ ਆ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ ਦਾ ਬੋਰਨ, ਹਾਈਟ ਪੰਜ ਦੋ ਆ, ਭੈਣ ਇੱਕ, ਭਰਾ ਇੱਕ। ਕੰਮ ਕੁੜੀ ਕੈਨੇਡਾ ਪੀਆਰ ਐਂਡ ਸਿਟੀਜ਼ਨਸ਼ਿਪ the file apply, America ਦੇ ਦਸ ਸਾਲ ਦਾ ਵੀਜ਼ਾ ਗਾ। ਮੁੰਡਾ ਕੈਨੇਡਾ ਹੋਵੇ ਭਾਵੇਂ ਕਿਸੇ ਵੀ ਸਟੇਟਸ 'ਚ, ਚਾਹੇ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ, ਪਰ ਨਸ਼ਾ ਰਹਿਤ ਜ਼ਰੂਰ ਹੋਵੇ, ਜ਼ਮੀਨ ਦਸ ਕਿੱਲੇ ਤੋਂ ਉੱਪਰ ਹੋਵੇ ਜੀ।
ਅਗਲਾ ਰਿਸ਼ਤਾ ਆਇਆ ਤਿੰਨ ਸੌ ਛੇ, ਜ਼ਿਲ੍ਹਾ ਲੁਧਿਆਣੇ ਤੋਂ ਆ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਆ ਕਾਹਲੋਂ, ਉਮਰ ਉੱਨੀ ਸੌ ਨੱਬੇ, ਕੱਦ ਪੰਜ ਪੰਜ, ਪੜ੍ਹਾਈ plus two medical, M A public administration, English English medium, B S c nursing from Oswal Ludhiana, one year experience as a staff nurse from D M C Ludhiana। ਮੁੰਡਾ ਐਨ ਆਰ I ਹੋਵੇ, ਕੈਨੇਡਾ ਜਾਂ ਫਿਰ ਆਸਟ੍ਰੇਲੀਆ ਦਾ ਹੋਵੇ। ਅਗਲਾ ਰਿਸ਼ਤਾ ਆਇਆ ਜੀ ਤਿੰਨ ਸੌ ਸੱਤ, ਜ਼ਿਲ੍ਹਾ ਮੋਗੇ ਤੋਂ ਆ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ ਪੱਚੀ ਇੱਕ ਉੱਨੀ ਸੌ ਬਾਨਵੇਂ, ਹਾਈਟ ਪੰਜ ਤਿੰਨ, ਪੜ੍ਹਾਈ ਵਧੀਆ ਕਰੀ ਹੈ, study study base in Canada, Brampton। ਮੁੰਡਾ ਵਧੀਆ ਹੋਵੇ ਜੀ, ਸਿਆਣਾ ਤੇ ਸਮਝਦਾਰ ਅਤੇ ਨਸ਼ੇ ਪੱਤੇ ਤੋਂ ਰਹਿਤ ਹੋਵੇ। ਕੁੜੀ ਦੇ ਫਾਦਰ ਸਾਹਿਬ ਐਕਸਪਾਇਰ ਹੈ, ਜ਼ਮੀਨ ਮੁੰਡੇ ਨੂੰ ਅੱਠ ਤੋਂ ਦਸ ਕਿੱਲੇ ਹੋਵੇ। ਅਗਲਾ ਰਿਸ਼ਤਾ ਆਇਆ ਤਿੰਨ ਸੌ ਅੱਠ, ਜ਼ਿਲ੍ਹਾ ਸੰਗਰੂਰ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਂ, ਉਮਰ ਤਿੰਨ ਅੱਠ ਉੱਨੀ ਸੌ ਨੜਿੰਨਵੇਂ, ਹਾਈਟ ਪੰਜ ਸੱਤ, ਪੜ੍ਹਾਈ ਬੀਐਸਸੀ ਨਰਸਿੰਗ। ਪਰਿਵਾਰ 'ਚ ਮਾਤਾ ਪਿਤਾ, ਪਿਤਾ ਸਰਕਾਰੀ ਜੌਬ ਤੋਂ ਰਿਟਾਇਰਡ ਆ, ਮਾਤਾ ਹਾਊਸ ਵਾਈਫ ਤੇ ਮਾਤਾ ਸੌਰੀ ਮਾਤਾ ਬੈਂਕ 'ਚ ਜੌਬ ਕਰਦੇ ਆ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸਿਆਣਾ ਤੇ ਸਮਝਦਾਰ, ਥੋੜੀ ਮੋਟੀ ਜ਼ਮੀਨ ਹੋਵੇ ਜੀ, ਨਸ਼ੇ ਤੋਂ ਬਿਲਕੁਲ ਰਹਿਤ ਹੋਵੇ। ਕੁੜੀ ਦਾ ਕੁੜੀ ਦਾ ਭਰਾ ਮੈਰਿਡ ਆ ਤੇ ਵਧੀਆ ਪ੍ਰਾਈਵੇਟ ਜੌਬ ਕਰਦੇ ਆ ਬੈਂਕ 'ਚ। ਅਗਲਾ ਰਿਸ਼ਤਾ ਆਇਆ ਤਿੰਨ ਸੌ ਨੌਂ, ਜ਼ਿਲ੍ਹਾ ਪਟਿਆਲੇ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ ਹੈ ਸਤਾਈ ਤਿੰਨ ਉੱਨੀ ਸੌ ਅਠਾਨਵੇਂ, ਕੱਦ ਪੰਜ ਪੰਜ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ, ਨਾਲ ਦੋ ਸਾਲ ਦਾ ਕੰਪਿਊਟਰ ਕੋਰਸ। ਪਰਿਵਾਰ 'ਚ ਮਾਤਾ ਪਿਤਾ, ਪਿਤਾ ਖੇਤੀਬਾੜੀ, ਮਾਤਾ ਹਾਊਸ ਵਾਈਫ, ਇੱਕ ਭਰਾ ਕੈਨੇਡਾ ਪੀਆਰ ਆ, ਭਰਾ ਅਨਮੈਰਿਡ ਆ। ਮੁੰਡੇ ਦਾ ਰਿਸ਼ਤਾ ਹੋਵੇ ਜੀ ਕੁੜੀ ਲਈ, ਮੁੰਡਾ ਵਧੀਆ, ਨਾਲ ਪ੍ਰਾਈਵੇਟ ਜੌਬ ਜਾਂ ਫਿਰ ਐਨ ਆਰ I ਹੋਵੇ। ਰਿਸ਼ਤਾ ਜੇਕਰ ਤੁਹਾਡੇ ਨਾਲ ਮੈਚ ਕਰਦਾ, ਸਿਰਫ ਉਹੀ ਪਰਿਵਾਰ ਵਾਲੇ ਸੰਪਰਕ ਕਰਿਆ ਕਰੋ ਜੀ। ਬਾਕੀ ਇਹ ਦੇਖਿਆ ਕਰੋ ਵੀ ਪਰਿਵਾਰ ਵਾਲਿਆਂ ਨੇ ਰਿਸ਼ਤਾ ਕਿਹੋ ਜਿਹਾ ਕਿਹਾ ਹੈਗਾ। ਅਗਲੇ ਰਿਸ਼ਤਾ ਆਇਆ ਤਿੰਨ ਸੌ ਗਿਆਰਾਂ, ਜ਼ਿਲ੍ਹਾ ਬਠਿੰਡੇ ਤੋਂ ਆ। ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ ਦਸ ਦੋ ਉੱਨੀ ਸੌ ਪਚਾਨਵੇਂ, ਹਾਈਟ ਪੰਜ ਚਾਰ, ਪੜ੍ਹਾਈ ਡਬਲ ਐਮ ਏ। ਪਰਿਵਾਰ 'ਚ ਮਾਤਾ ਮਾਤਾ ਜੀ ਨੇ, ਦੋਹੇ ਭੈਣ ਤੇ ਭਰਾ ਨੇ, ਭਰਾ ਅਨਮੈਰਿਡ ਆ, ਫਾਦਰ ਸਾਹਿਬ ਐਕਸਪਾਇਰ ਆ। ਕੁੜੀ ਵਧੀਆ ਸੋਹਣੀ ਸੁਨੱਖੀ ਆ। ਮੰਗ ਹੈ ਜੀ ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਜ਼ਮੀਨ ਪੰਜ ਤੋਂ ਦਸ ਕਿੱਲੇ ਹੋਵੇ, ਨਸ਼ਾ ਰਹਿਤ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਮੋਨਾ। ਅਗਲੇ ਰਿਸ਼ਤਾ ਆਇਆ ਜੀ ਤਿੰਨ ਸੌ ਬਾਰਾਂ, ਜ਼ਿਲ੍ਹਾ ਗੁਰਦਾਸਪੁਰ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਰਾਏ, ਉਮਰ ਪੰਜ ਗਿਆਰਾਂ ਅਠਾਨਵੇਂ, ਹਾਈਟ ਪੰਜ ਅੱਠ, ਪੜ੍ਹਾਈ ਬੀਏ ਬੀਐਡ ਕਰੀ ਹੋਈ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ, ਭਰਾ ਮੈਰਿਡ ਆ। ਫਾਦਰ ਸਾਹਿਬ ਸਰਕਾਰੀ ਜੋ ਨੌਕਰੀ ਕਰਦੇ ਨੇ। ਫਾਦਰ ਦੋਵੇਂ, ਫਾਦਰ ਤੇ ਬ੍ਰਦਰ ਦੋਵੇਂ, ਦੋ ਇਹਨਾਂ ਦੇ ਫਾਦਰ ਤਾਂ ਜੀ ਸਰਕਾਰੀ ਨੌਕਰੀ ਕਰਦੇ ਆ ਜੀ ਤੇ ਬਾਕੀ ਜਿਹੜੇ ਦੋ ਬ੍ਰਦਰ ਆ ਉਹ ਵਕੀਲ ਨੇ। ਮੰਗ ਹੈ ਜੀ ਮੁੰਡਾ ਵਧੀਆ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਜ਼ਮੀਨ ਪੰਜ ਕਿੱਲੇ ਤੱਕ ਹੋਵੇ ਤੇ ਮੁੰਡਾ ਜੱਟ ਸਿੱਖ ਕਾਸਟ ਤੋਂ ਹੋਵੇ ਤੇ ਮੁੰਡਾ ਮੁਲਾਜ਼ਮ ਹੀ ਕਿਤੇ ਲੱਗਿਆ ਹੋਵੇ ਸੀ, ਸਰਕਾਰੀ ਮਹਿਕਮੇ 'ਚ ਜੌਬ ਕਰਦਾ ਹੋਵੇ। ਇਹ ਸੀ ਅੱਜ ਦੇ ਗਿਆਰਾਂ ਪਰਿਵਾਰਾਂ ਤੋਂ ਕੁੜੀਆਂ ਦੇ ਰਿਸ਼ਤੇ। ਤੁਸੀਂ ਡਾਟਾ ਲੈ ਸਕਦੇ ਹੋ ਜੀ, ਇੱਕ ਮੂਹਰੇ ਫਾਈਲ ਨੰਬਰ ਦੱਸਦੇ ਆ, ਉਹ ਦੱਸ ਕੇ ਤੁਸੀਂ ਰਿਸ਼ਤਾ ਲੈਣਾ ਹੈ ਜੀ। ਅਗਲੇ ਰਿਸ਼ਤੇ ਆ ਮੁੰਡਿਆਂ ਦੇ ਨੰਬਰ ਸਮੇਤ ਨੋਟ ਕਰੋ, ਬਹੁਤ ਵਧੀਆ ਪਰਿਵਾਰ ਤੋਂ ਨਵੇਂ ਆ।
ਰਿਸ਼ਤਾ ਹੈ ਜੀ ਅਠਾਹਠ ਸੌ ਬਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ ਚੌਵੀ ਚਾਰ ਚੁਰਾਨਵੇਂ, ਹਾਂ, ਪੜ੍ਹਾਈ ਗ੍ਰੈਜੂਏਸ਼ਨ, ਦੋ ਸਿਸਟਰ ਮੈਰਿਡ ਆ, ਹਾਈਟ ਪੰਜ ਦਸ ਆ। ਮੁੰਡਾ ਘਰਦਿਆਂ ਦਾ ਕੱਲਾ ਕੱਲਾ ਹੈਗਾ, ਫਾਦਰ ਸਾਹਿਬ ਐਕਸਪਾਇਰ ਆ, ਮਾਤਾ ਜੀ ਘਰ 'ਚ ਨੇ, ਜ਼ਮੀਨ ਸੱਤ ਕਿੱਲੇ ਆ। ਮੁ- ਮੁੰਡਾ ਨਸ਼ਾ ਰਹਿਤ ਹੈ ਜੀ ਤੇ ਸਿੰਪਲ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਕੁੜੀ ਦਾ ਰਿਸ਼ਤਾ ਚਾਹੀਦਾ। ਘਰ ਪਰਿਵਾਰ ਵਧੀਆ ਹੈਗਾ ਤੇ ਪਰਿਵਾਰ ਦਾ ਨੰਬਰ ਨੋਟ ਕਰੋ ਅਠੱਤਰ ਤਿੰਨ ਸੌ ਸਤੱਤਰ ਛਿਹੱਤਰ ਦੋ ਸੌ ਛਪੰਜਾ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਤੇਈ, ਨਾਮ ਰਾਜਵੀ ਰਾਜਦੀਪ ਸਿੰਘ ਖਾਲਸਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਧਾਲੀਵਾਲ, ਉਮਰ ਸੱਤ ਜਨਵਰੀ ਉੱਨੀ ਸੌ ਛਿਆਨਵੇਂ, ਹਾਈਟ ਪੰਜ ਦਸ, ਪੜ੍ਹਾਈ plus two with medical stream, D pharmacy, good in English language also. Father farmer, mother housewife, sister P R in Australia, property ਅੱਠ ਅੱਠ ਕਿੱਲੇ ਹੈ ਜੀ, ਜ਼ਿਲ੍ਹਾ ਮੋਗਾ ਦਾ। ਰਿਸ਼ਤਾ ਕੁੜੀ ਗੁਰਸਿੱਖ ਪਰਿਵਾਰ ਤੋਂ ਹੋਵੇ, ਮਿਲਵਰਤਨ ਵਾਲੀ ਹੋਵੇ, ਸਾਰੀ ਫੈਮਿਲੀ ਹੋਵੇ ਜੀ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ। ਮੁੰਡਾ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ, ਅੰਮ੍ਰਿਤਧਾਰੀ ਹੈ। ਪਰਿਵਾਰ ਦਾ ਨੰਬਰ ਨੋਟ ਕਰੋ ਚੁਰਾਨਵੇਂ ਇੱਕ ਸੌ ਇਕਹੱਤਰ ਉੱਨੀ ਚਾਰ ਸੌ ਬੱਤੀ। ਬਹੁਤ ਵਧੀਆ ਪਰਿਵਾਰਾਂ ਤੋਂ ਮੁੰਡਿਆਂ ਦੇ ਰਿਸ਼ਤੇ ਹੈ ਜੀ। ਅਗਲਾ ਰਿਸ਼ਤਾ ਆਇਆ ਜੀ ਅਠਾਹਠ ਸੌ ਚੌਵੀ ਨੰਬਰ, ਨਾਮ ਰਣਜੀਤ ਸਿੰਘ, ਹਾਈਟ ਪੰਜ ਅੱਠ, ਪੜ੍ਹਾਈ mechanical engineering diploma, job C A D, ਉਸ ਤੋਂ ਬਾਅਦ C A M engineering, date of birth ਚੌਦਾਂ ਤਿੰਨ ਉੱਨੀ ਸੌ ਇਕਾਨਵੇਂ, ਕਾਸਟ ਆ ਲੋਹਾਰ, ਸਿਬਲਿੰਗ ਚ one younger sister married now New Zealand P R, one younger brother unmarried ਆ, ਸਾਫਟਵੇਅਰ ਇੰਜੀਨੀਅਰਿੰਗ ਆ। ਬਹੁਤ ਵਧੀਆ ਫੈਮਿਲੀ ਤੋਂ ਮੁੰਡੇ ਦਾ ਰਿਸ਼ਤਾ ਹੈਗਾ। ਕੁੜੀ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਇਕਿਆਸੀ ਨੌਂ ਸੌ ਅਠਵੰਜਾ ਸਤਾਈ ਇੱਕ ਸੌ ਨੌਂ। ਅਗਲਾ ਰਿਸ਼ਤਾ ਹੈ ਜੀ ਅਠਾਹਠ ਸੌ ਪੱਚੀ ਨੰਬਰ ਰਿਸ਼ਤਾ, ਸੁਲਤਾਨਪੁਰ ਲੋਧੀ ਤੋਂ ਮੁੰਡੇ ਦਾ ਰਿਸ਼ਤਾ, ਨਿਊਜ਼ੀਲੈਂਡ ਪੱਕਾ ਹੈਗਾ। ਨਾਮ ਪ੍ਰਭਜੋਤ ਸਿੰਘ, ਕਾਸਟ ਹੈ ਕੰਬੋਜ, ਗੋਤ ਹੈ ਥਿੰਦ, ਉਮਰ ਅਠਾਰਾਂ ਮਾਰਚ ਉੱਨੀ ਸੌ ਛਿਆਨਵੇਂ, ਹਾਈਟ ਪੰਜ ਸੱਤ, current locations Auckland, New Zealand, work project coordinator, qualification New Zealand Diploma of Information System and Software Development ਤੇ visa status New Zealand permanent resident. Father farming in India, currently holder New Zealand visitor visa. Mother housewife in India, currently hold New Zealand visitor visa. Elder brother, sister in law and is Australia permanent residence.
Elder sister and brother in law in New Zealand permanent residence. Family land ਦਸ ਕਿੱਲੇ ਜ਼ਮੀਨ ਹੈ। ਰਿਸ਼ਤਾ ਵਧੀਆ ਗੁਰਸਿੱਖ ਪਰਿਵਾਰ ਤੋਂ ਕੁੜੀ ਦਾ ਹੋਵੇ ਜੀ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਰਿਸ਼ਤਾ ਚਾਹੇ ਪੰਜਾਬ ਤੋਂ ਹੋਵੇ, ਚਾਹੇ ਐਨੀ ਕੰਟਰੀ ਤੋਂ ਹੋਵੇ। ਬਹੁਤ ਵਧੀਆ ਸ਼ਰੀਫ ਪਰਿਵਾਰ ਤੋਂ ਮੁੰਡੇ ਦਾ ਰਿਸ਼ਤਾ ਹੈ ਜੀ। ਬਹੁਤ ਸੋਹਣਾ ਘਰ-ਬਾਰ ਹੈ ਤੇ ਚੰਗਾ ਕੰਮਕਾਰ ਤੇ ਕਾਰੋਬਾਰ ਹੈ। ਪਰਿਵਾਰ ਦਾ ਨੰਬਰ ਨੋਟ ਕਰੋ ਅਤੇ ਰਿਸ਼ਤੇ ਦੀ ਡਾਇਰੈਕਟ ਗੱਲ ਕਰੋ, ਅਠਾਨਵੇਂ ਇੱਕ ਚਾਰ ਤੇਈ ਜ਼ੀਰੋ ਉੱਨੀ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਛੱਬੀ, ਜ਼ਿਲ੍ਹਾ ਸੰਗਰੂਰ, ਕਾਸਟ ਹੈ ਜੱਟ ਸਿੱਖ, ਕੈਨੇਡਾ ਪੀਆਰ ਮੁੰਡੇ ਦਾ ਰਿਸ਼ਤਾ। ਨਾਮ ਸੁਖਵੀਰ ਸਿੰਘ, ਗੋਤ ਹੈ ਸੋਹੀ, ਉਮਰ ਇੱਕ ਤਿੰਨ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਪੰਜ ਫੁੱਟ ਨੌਂ ਇੰਚ, ਪੜ੍ਹਾਈ computer science, occupation software engineer, residence Surrey, Canada, status permanent residence P R। ਜ਼ਮੀਨ ਸਾਢੇ ਚਾਰ ਕਿੱਲੇ ਆ, ਘਰ ਇੱਕ ਵਿੱਘੇ 'ਚ ਬਣਿਆ। ਰਿਸ਼ਤਾ ਕੁੜੀ ਸੰਗਰੂਰ, ਪਟਿਆਲਾ, ਬਰਨਾਲੇ ਤੋਂ ਹੋਵੇ। ਵਨ ਸਿਸਟਰ ਮੈਰਿਡ ਆ, ਕੈਨੇਡਾ ਪੀਆਰ ਕੁੜੀ ਦਾ ਵੀ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਪਰਿਵਾਰ ਦਾ ਨੰਬਰ ਨੋਟ ਕਰੋ, ਨੱਬੇ ਪੰਜ ਸੌ ਚੌਂਹਠ ਛਪੰਜਾ ਚਾਰ ਸੌ ਤਰਤਾਲੀ। ਅਗਲਾ ਅਗਲਾ ਰਿਸ਼ਤਾ ਆਇਆ ਅਠਾਹਠ ਸੌ ਸਤਾਈ, ਜ਼ਿਲ੍ਹਾ ਸਿਰਸਾ ਤੋਂ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਹਾਈਟ ਪੰਜ ਅੱਠ, ਪੜ੍ਹਾਈ ਪਲੱਸ ਟੂ ਪਾਸ, ਜੌਬ ਹੈ ਜੀ ਕੰਟੀਨ, ਸੈਲਰੀ ਤੀਹ ਹਜ਼ਾਰ, ਡੇਟ ਆਫ ਬਰਥ ਗਿਆਰਾਂ ਅੱਠ ਸਤਾਨਵੇਂ, ਜ਼ਮੀਨ ਦੋ ਕਿੱਲੇ ਆ, ਦੋ ਕਨਾਲ ਆ, ਫੈਮਿਲੀ ਦੋ ਮੈਂਬਰ ਹੈ। ਰਿਸ਼ਤਾ ਪੰਜਾਬ ਹਰਿਆਣਾ, ਫਾਦਰ ਐਕਸਪਾਇਰ ਹੈ। ਪ੍ਰਾਪਰਟੀ 'ਚ ਦੋ ਹਾਊਸ ਹੈ ਜੀ, ਦੋ ਸ਼ਾਪ, ਦੋ ਪਲਾਟ ਖਾਲੀ ਹੈ, ਪੱਚੀ ਹਜ਼ਾਰ ਰੈਂਟ ਤੇ ਹੈ ਜੀ। ਰਿਸ਼ਤਾ ਮੁੰਡਾ ਘਰੇਲੂ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਕੁੜੀ ਦਾ ਹੋਵੇ, ਘਰ ਦਾ ਨਾਲ ਕੰਮ ਕਾਰ ਆਉਂਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਸਤਾਨਵੇਂ ਦੋ ਛਿਆਸੀ ਇੱਕੀ ਛੇ ਦੋ ਜ਼ੀਰੋ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਅਠਾਈ, ਗੰਗਾਨਗਰ ਤੋਂ ਹੈ ਜੀ ਰਿਸ਼ਤਾ। ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ ਛੱਬੀ ਸਾਲ, ਪੜ੍ਹਾਈ ਗ੍ਰੈਜੂਏਟ, ਸੈਲਫ ਇੰਪਲੋਏ, ਬਿਜ਼ਨਸ, ਛੇ ਕਿੱਲੇ ਜ਼ਮੀਨ ਹੈ, ਇਨ ਫੈਮਿਲੀ ਮਦਰ ਆ ਜੀ। ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਮੁੰਡਾ ਬੈਂਕ 'ਚ ਪ੍ਰਾਈਵੇਟ ਜੌਬ ਕਰਦਾ ਗਾ, ਫਾਦਰ ਜੀ ਐਕਸਪਾਇਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਵਧੀਆ ਗੱਲ ਹੈ ਜੇਕਰ ਲੜਕੀ ਕਿਤੇ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਤਰੇਹਠ ਸੱਤ ਸੌ ਬਹੱਤਰ ਸਤਾਈ ਸੱਤ ਸੌ ਪੱਚੀ। ਅਗਲਾ ਰਿਸ਼ਤਾ ਹੈ ਜੀ ਅਠਾਹਠ ਸੌ ਉਨੱਤੀ, ਨਾਮ ਸਿੰਘ, ਅੰਮ੍ਰਿਤਧਾਰੀ, ਜ਼ਿਲ੍ਹਾ ਗੁਰਦਾਸਪੁਰ, ਜਨਮ ਉੱਨੀ ਸੌ ਛਿਆਨਵੇਂ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ, ਪੰਜ ਸਾਲ ਦਾ ਧਾਰਮਿਕ ਡਿਪਲੋਮਾ, ਨਾਲ ਖੇਤੀਬਾੜੀ ਕਰਦਾ ਹੈਗਾ। ਜ਼ਮੀਨ ਪੰਜ ਬਟਾ ਦੋ ਏਕੜ। ਸਿੱਖ ਜੱਟ ਸੋਹਲ ਪਰਿਵਾਰ ਨਾਲ ਸੰਬੰਧ ਰੱਖਦਾ ਹੈਗਾ। ਪਰਿਵਾਰ 'ਚ ਮਾਤਾ ਜੀ ਹਨ, ਪਿਤਾ ਜੀ ਅਕਾਲ ਚਲਾਣਾ ਕਰ ਚੁੱਕੇ ਹਨ, ਇੱਕ ਭੈਣ ਹੈ ਜੋ ਵਿਆਹੀ ਹੈ। ਲੜਕੀ ਪੜ੍ਹੀ ਲਿਖੀ ਤੇ ਵਧੀਆ ਪਰਿਵਾਰ ਤੋਂ ਹੋਵੇ। ਲੜਕੀ ਅੰਮ੍ਰਿਤਧਾਰੀ ਹੋਵੇ ਤੇ ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਵੇ। ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਦਾ ਰਿਸ਼ਤਾ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਸੰਤਾਲੀ ਬਿਆਲੀ ਇੱਕ ਸੌ ਸਤਾਨਵੇਂ। ਅਗਲਾ ਰਿਸ਼ਤਾ ਆਇਆ ਅਠਾਹਠ ਸੌ ਤੀਹ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਹਾਈਟ ਪੰਜ ਸੱਤ, ਪੜ੍ਹਾਈ ਪਲੱਸ ਟੂ ਪਾਸ, ਜ਼ਮੀਨ ਗਿਆਰਾਂ ਕਿੱਲੇ, ਇੱਕ ਪਲਾਟ, ਤਿੰਨ ਭਰਾ, ਵੱਡਾ ਭਰਾ ਮੈਰਿਡ ਹੈ, ਐਨ ਆਰ ਆਈ ਭੈਣ ਵੀ ਆ ਮੈਰਿਡ।
ਨੈਸ਼ਨਲ ਕੰਪਨੀ 'ਚ ਜੌਬ ਅਪਲਾਈ ਕੀਤੀ ਹੈ। ਗੁਰਸਿੱਖ ਪਰਿਵਾਰ ਹੈ, ਬਿਲਕੁਲ ਵੈਸ਼ਨੂ ਪਰਿਵਾਰ ਹੈ। ਖੇਤ ਵਿੱਚ ਕੋਠੀ ਪਾਈ ਹੈ, ਘਰੇ ਸਵਿਫਟ ਗੱਡੀ ਹੈ ਜੀ, ਇੱਕ ਨਵਾਂ ਟਰੈਕਟਰ ਆ। ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਇੱਕ ਅੱਠ ਪੰਜ ਜ਼ੀਰੋ ਦੋ ਪੰਜ ਜ਼ੀਰੋ ਨੌਂ। ਅਗਲਾ ਰਿਸ਼ਤਾ ਅਠਾਹਠ ਸੌ ਇਕੱਤੀ, ਨਾਮ ਲਵਪ੍ਰੀਤ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ ਬਾਈ ਤਿੰਨ ਉੱਨੀ ਸੌ ਅਠਾਨਵੇਂ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਗ੍ਰੈਜੂਏਸ਼ਨ, ਨਾਓ ਇਨ ਐਮਏ। ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ, ਵਧੀਆ ਪਰਿਵਾਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਉਨਾਸੀ ਅੱਠ ਸੌ ਪੈਂਹਠ ਜ਼ੀਰੋ ਤੇਈ ਬਵੰਜਾ। ਅਗਲਾ ਰਿਸ਼ਤਾ ਆਇਆ ਜੀ ਅਠਾਹਠ ਸੌ ਬੱਤੀ, ਜ਼ਿਲ੍ਹਾ ਕਰਨਾਲ, ਤਹਿਸੀਲ ਅਸੰਧ, ਨਾਮ ਜਗਜੀਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਵਿਰਕ, ਉਮਰ ਅਠਾਰਾਂ ਗਿਆਰਾਂ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਨੌਂ, ਪੜ੍ਹਾਈ ਪਲੱਸ ਟੂ, ਕੰਪਿਊਟਰ ਡਿਪਲੋਮਾ ਤਿੰਨ ਈਅਰ। ਮੁੰਡਾ ਸਿੱਖ ਸਰਦਾਰ ਹੈ। ਮੁੰਡਾ ਸਾਬਤ ਸੂਰਤ ਤੇ ਕੰਮ ਖੇਤੀਬਾੜੀ ਗਿਆਰਾਂ ਕਿੱਲਿਆਂ ਦੀ, ਘਰੇ ਖੇਤੀ ਦੇ ਸਾਰੇ ਸੰਦ ਆ, ਵਧੀਆ ਘਰ-ਬਾਰ ਹੈ ਜੀ। ਤੇਰਾਂ ਦੁਕਾਨਾਂ ਨੇ, ਉਸ ਚੋਂ ਇੱਕ ਬੈਂਕ ਨੂੰ ਦਿੱਤੀ ਹੈ ਅਤੇ ਇੱਕ ਹੀ ਡੀਲਰ ਨੂੰ। ਚਾਰ ਮਿਸਤਰੀ ਡੀਲਰ ਹੈ ਜੀ ਅਲੱਗ-ਅਲੱਗ ਤੇ ਵਰਕਸ਼ਾਪ ਹੈ ਜੀ, ਮੋਟਰਸਾਈਕਲ ਏਜੰਸੀਆਂ ਨੂੰ ਦੇ ਰੱਖੀ ਆ, ਅਲੱਗ-ਅਲੱਗ ਦੁਕਾਨਾਂ ਦੇ ਰੱਖੀਆਂ ਨੇ ਜੀ ਰੈਂਟ ਤੇ। ਤੇ ਇੱਕ ਕਾਰ ਹੈ ਜੀ, ਬ- ਹੁਣੀ ਨਵੀਂ ਕਢਾਈ ਹੈਗੀ ਤੇ ਇੱਕ ਕਾਰ ਵਾਸ਼ ਲਈ ਵੀ ਬਣਾ ਰੱਖੀ ਹੈ ਜਗ੍ਹਾ। ਤੇ ਰਿਸ਼ਤਾ ਅੰਮ੍ਰਿਤਧਾਰੀ ਕੁੜੀ ਹੋਵੇ ਜਾਂ ਫਿਰ ਸਾਬਤ ਸੂਰਤ ਹੋਵੇ ਤੇ ਵੈਸ਼ਨੂੰ ਪਰਿਵਾਰ ਹੋਵੇ। ਮੰਗ ਡਿਮਾਂਡ ਕੋਈ ਨਹੀਂ। ਰਿਸ਼ਤਾ ਵਧੀਆ ਘਰੋਂ ਹੋਵੇ ਕੁੜੀ ਦਾ, ਕੁੜੀ ਨੂੰ ਬੁਟੀਕ ਦਾ ਕੰਮ ਆਉਂਦਾ ਹੈਗਾ, ਆਉਂਦਾ ਹੋਵੇ ਜੀ ਤੇ ਸੋਹਣੀ ਅਤੇ ਸਿਆਣੀ ਤੇ ਸਮਝਦਾਰ ਹੋਵੇ। ਬਹੁਤ ਵਧੀਆ ਸਿੰਪਲ ਪਰਿਵਾਰ ਤੋਂ ਇਹ ਰਿਸ਼ਤਾ ਜੀ ਗੁਰਸਿੱਖ ਮੁੰਡੇ ਦਾ ਜੀ। ਅਠੱਤਰ ਇੱਕ ਚਾਲੀ ਉਣਹੱਤਰ ਚਾਰ ਵੀਹ ਤੇ ਸੰਪਰਕ ਕਰਕੇ ਇਸ ਰਿਸ਼ਤੇ ਦੀ ਹੋਰ ਵਧੇਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਅੱਜ ਦੇ ਇਹ ਰਿਸ਼ਤੇ ਬਹੁਤ ਵਧੀਆ ਪਰਿਵਾਰਾਂ ਤੋਂ ਸੀ ਮੁੰਡਿਆਂ ਦੇ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਅਗਲੇ ਸੰਡੇ ਲਿਸਟ ਜਾਰੀ ਕੀਤੀ ਜਾਊ, ਜਿਨ੍ਹਾਂ ਜਿਨ੍ਹਾਂ ਦੇ ਮੁੰਡੇ ਕੁੜੀਆਂ ਦੇ ਰਿਸ਼ਤੇ ਹੋ ਚੁੱਕੇ ਆ ਜੀ, ਉਹਨਾਂ ਦਾ ਫਾਈਲ ਨੰਬਰ ਨੋਟ ਕਰਕੇ ਦੱਸਿਆ ਜਾਊਗਾ। ਬਾਕੀ ਤੁਸੀਂ ਵੀ ਆਪਣੇ ਰਿਸ਼ਤੇ ਲਈ ਐਡ ਲਗਵਾ ਸਕਦੇ ਹੋ। ਕੁੜੀਆਂ ਦੀ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਹੈ ਜੀ। ਧੰਨਵਾਦ ਜੀ।